ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਅੱਜ 20/9/2024 ਸਵੇਰ ਦੇ haridwar ਤੋਂ ਚੱਲੇ ਸੀਗੇ ਤੇ ਹੁਣ ਆਪਾਂ ਇੱਥੇ ਪਹੁੰਚ ਗਏ ਹਾਂ ਜੀ ਜੋਸ਼ੀ ਮਠ, ਗੋਬਿੰਦ ਧਾਮ ਤੇ ਗੋਬਿੰਦ ਘਾਟ। ਇੱਥੇ ਆਪਾਂ ਪਹੁੰਚ ਗਏ ਮਹਾਰਾਜ ਦੀ ਕਿਰਪਾ ਨਾਲ ਤੇ ਰਾਤ ਦਾ ਪੂਰੇ 8 ਵੱਜ ਗਏ ਜੀ, ਪੂਰੇ 8 ਵਜੇ, ਸਵੇਰੇ 8 ਵਜੇ ਪੂਰੇ ਆਪਾਂ rishikesh ਤੋਂ ਨਿਕਲ ਪਏ ਸੀਗੇ ਤੇ 6 ਵਜੇ ਪੂਰੇ ਆਪਾਂ haridwar ਤੋਂ ਨਿਕਲੇ ਸੀ। 8 ਵੱਜ ਗਏ, 14 ਘੰਟਿਆਂ 'ਚ ਆਪਾਂ ਸਹਿਜੇ ਸਹਿਜੇ, ਚਲੋ ਇੱਕ ਦੋ ਥਾਵਾਂ ਤੇ ਆਪਾਂ ਰੁਕੇ ਵੀ ਆ ਤੇ ਆਪਾਂ ਇੱਥੇ ਪਹੁੰਚ ਗਏ ਆ। ਅੱਗੇ ਚੱਲ ਕੇ ਹੁਣ ਆਪਾਂ ਦੇਖਦੇ ਆ। ਦਾਸ ਦੇ ਨਾਲ ਗਿਆਨੀ ਗੁਰਦਿਆਲ ਸਿੰਘ ਜੀ ਨੇ ਤੇ ਪਰਮਜੀਤ ਸਿੰਘ SKTV, ਇੱਧਰ ਵੀ ਰਤਨਜੀਤ ਸਿੰਘ, ਉਧਰ ਭਾਈ ਦਵਿੰਦਰ ਸਿੰਘ ਡਿਸਪੈਚਰ। ਸੋ ਸਾਰੇ ਹੀ ਸਮਾਂ ਬਿਲਕੁਲ ਨਾਲ ਨਦੀ ਵਗ ਰਹੀ ਆ ਤੇ ਬਿਲਡਿੰਗਾਂ ਬਹੁਤ ਸੋਹਣੀਆਂ ਬਣੀਆਂ ਨੇ ਤੇ ਚੱਲ ਕੇ ਆਪਾਂ ਕਮਰਾ ਵਗੈਰਾ ਦੇਖਦੇ ਆ, ਫਿਰ ਉਸ ਤੋਂ ਬਾਅਦ ਕਰਦੇ ਆ ਜੀ ਦਰਸ਼ਨ ਮੇਲੇ। ਸੋ ਸਾਧ ਸੰਗਤ ਜੀ, ਆਪਾਂ ਹੁਣ ਪਹੁੰਚ ਚੁੱਕੇ ਆ। ਚਲੋ ਆਓ ਆਪਾਂ ਕਮਰਾ ਦੇਖਦੇ ਆ ਜੀ, ਰਿਸੈਪਸ਼ਨ ਤੇ ਚੱਲਦੇ ਆ, ਰਿਸੈਪਸ਼ਨ ਤੇ ਚੱਲਦੇ ਆ ਜੀ, ਆਪਾਂ ਕਮਰਾ ਦੇਖਦੇ ਆ। ਗੋਬਿੰਦ ਘਾਟ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ ਜੀ ਮਹਾਰਾਜ ਦੀ ਕਿਰਪਾ ਨਾਲ।
ਹੋਰ ਕੀ ਹਾਲ ਹੈ?
8 ਵੱਜ ਗਏ ਜੀ। ਸੋ ਸਾਧ ਸੰਗਤ ਜੀ, ਆਪਾਂ ਹੁਣ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਪਹੁੰਚ ਗਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵੇਲੇ ਆਪਾਂ ਅੱਜ ਗੋਬਿੰਦ ਘਾਟ ਰੁਕੇ ਸੀ ਰਾਤ ਤੇ ਹੁਣ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵਾਸਤੇ ਚੱਲ ਰਹੇ ਹਾਂ। ਸਾਰੀ ਤਿਆਰੀ ਹੋ ਗਈ, ਭਾਈ ਗੁਰਦਿਆਲ ਸਿੰਘ ਜੀ ਵੀ ਤਿਆਰ ਨੇ, ਉਧਰ ਵੀਰ ਨਿਰਮਲ ਸਿੰਘ ਵੀ ਤਿਆਰ ਨੇ, ਰਤਨਜੀਤ ਸਿੰਘ ਵੀ ਤਿਆਰ ਹੈ। ਬਸ ਹੁਣ ਸਮਾਨ ਲਿਆ ਜਾ ਰਿਹਾ ਤੇ ਫਿਰ ਆਪਾਂ ਅੱਗੇ ਚੱਲ ਕੇ ਗੱਡੀਆਂ 'ਚ ਬਹਿੰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੈਕਾਰਾ ਲਗਾਵੇ, ਗੱਜ ਕੇ ਬੁਲਾਵੇ, ਧੰਨ ਸ੍ਰੀ Guru Gobind Singh ਜੀ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਹੁਣ ਗੋਬਿੰਦ ਘਾਟ ਤੋਂ ਚੱਲ ਪਏ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਆਪਾਂ ਅੱਗੇ ਗੋਬਿੰਦ ਧਾਮ ਵਾਸਤੇ ਨਿਕਲੇ ਹਾਂ।
ਧੀਰੇ ਧੀਰੇ ਧੀਰੇ।
ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਇੰਝ ਹੀ ਮਹਾਰਾਜ ਆਪਣੀ ਯਾਤਰਾ ਜਿਹੜੀ ਆ ਆਪ ਅੰਗ ਸੰਗ ਸਹਾਈ ਹੋ ਕੇ ਵਿੱਚ ਵਰਤ ਕੇ ਪੂਰੀ ਕਰਵਾ ਦੇਣ।
ਹਾਂ ਵਾਹਿਗੁਰੂ।
ਮਹਾਰਾਜ ਰਹਿਮਤ ਕਰਨ। ਆਜੋ ਜੀ, ਆਪਾਂ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਸਾਡੇ ਨਾਲ ਭਾਈ ਗੁਰਦਿਆਲ ਸਿੰਘ ਜੀ, ਸਿੰਘ ਸਾਹਿਬ, ਤੇ ਇੱਧਰ ਭਾਈ ਰਤਨਜੀਤ ਸਿੰਘ ਜੀ, ਉਧਰ ਭਾਈ ਦਵਿੰਦਰ ਸਿੰਘ ਜੀ ਡਿਸਪੈਚਰ ਸਾਹਿਬ ਸਾਡੇ ਨਾਲ, ਇੱਧਰ ਸਾਡਾ ਭਰਾ ਵੇਈ ਪੁਈ ਵਾਲਾ ਨਿਰਮਲ ਸਿੰਘ ਤੇ ਵੀਡੀਓਗ੍ਰਾਫੀ ਕਰ ਰਿਹਾ ਸਾਡਾ ਵੀਰਮਾ ਸਾਹਿਬ। ਤੇ ਜੀ ਅਸੀਸਾਂ ਬਖਸ਼ਿਓ, ਪਹਿਲੀ ਵਾਰ ਯਾਤਰਾ ਕਰਨ ਲੱਗੇ ਆ ਤੇ ਬੜੀਆਂ ਔਖੀਆਂ ਪਹਾੜੀਆਂ ਨੇ, ਕੋਈ ਡਰਾਉਂਦਾ ਵੀ ਆ ਤੇ ਕੋਈ ਹੌਸਲਾ ਵੀ ਦਿੰਦਾ ਵੀ ਕੋਈ ਗੱਲ ਨਹੀਂ, ਚੱਲਦੇ ਜਾਓ, ਕੁਛ ਨਹੀਂ ਹੋਏਗਾ, ਮਹਾਰਾਜ ਕਿਰਪਾ ਕਰਨਗੇ। ਤੇ ਹਾਂਜੀ ਸਾਧ ਸੰਗਤ ਜੀ, ਮਹਾਰਾਜ ਦੀ ਕਿਰਪਾ ਨਾਲ ਆਪਾਂ ਉੱਥੋਂ ਗੱਡੀ ਤੇ ਇੱਥੋਂ ਤੱਕ ਆ ਗਏ। ਫਿਰ ਆਪਾਂ ਗੁਰਦੁਆਰਾ ਸਾਹਿਬ ਤੋਂ, ਗੋਬਿੰਦ ਘਾਟ ਤੋਂ, ਤੇ ਇੱਥੇ ਹੁਣ ਗੱਡੀ ਵਾਲੇ ਨੇ ਸਾਨੂੰ ਉਤਾਰ ਦਿੱਤਾ। ਇਹ ਤੋਂ ਅੱਗੇ ਹੁਣ ਆਪਾਂ ਫਿਰ ਪੈਦਲ ਯਾਤਰਾ ਆਰੰਭ ਕਰਦੇ ਹਾਂ ਜੀ।
रजिस्टर कार्ड।
ਤੇ ਇੱਥੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ ਜੀ, ਜਿਹੜੀ ਆਪਾਂ ਉੱਥੇ rishikesh ਰਜਿਸਟ੍ਰੇਸ਼ਨ ਕਰਾ ਕੇ ਆਏ ਆ, ਉਹ ਆਪਾਂ ਇੱਥੇ ਸਬਮਿਟ ਕਰਨੇ ਹੁੰਦੇ ਆ ਕਾਰਡ ਜਿਹੜੇ, ਤੇ ਨਹੀਂ ਤਾਂ ਫਿਰ ਆਪਾਂ ਨੂੰ ਕਈ ਵਾਰ ਵਾਪਿਸ ਵੀ ਕਰ ਦਿੰਦੇ ਆ।
ਠੀਕ ਹੈ, ਬਿਲਕੁਲ।
ਬਹੁਤ ਘੱਟ ਚਾਂਸ ਹੁੰਦੇ ਆ ਆਪਾਂ ਨੂੰ ਲਗਾਉਣ, ਨਹੀਂ ਤਾਂ ਇੱਥੋਂ ਫਿਰ ਇਹ ਵਾਪਿਸ ਕਰ ਦਿੰਦੇ ਆ। ਰਜਿਸਟ੍ਰੇਸ਼ਨ ਦਾ ਕਾਰਡ ਆਪਾਂ ਇੱਥੇ ਦਿਖਾਉਣਾ ਹੁੰਦਾ ਜੀ। ਸੋ ਸਾਧ ਸੰਗਤ ਜੀ, ਆਪਾਂ ਸਵੇਰ ਦੇ ਚੱਲੇ ਹੋਏ ਆ, ਮੌਸਮ ਬਹੁਤ ਜ਼ਿਆਦਾ ਗਰਮ ਸੀਗਾ, ਪਰ ਮਹਾਰਾਜ ਦੀ ਕਿਰਪਾ ਨਾਲ ਹੁਣ ਠੀਕ ਆ, ਥੋੜ੍ਹਾ ਥੋੜ੍ਹਾ ਠੀਕ ਲੱਗ ਰਿਹਾ। ਬਸ ਪੁਲ ਆ ਗਿਆ ਤੇ ਬਸ ਥੋੜ੍ਹਾ ਹੀ ਆ ਜੀ। ਮਹਾਰਾਜ ਦੀ ਕਿਰਪਾ ਨਾਲ ਗੁਰੂ ਗੁਰੂ ਜਪਦਿਆਂ ਮੋਰਚਾ ਫਤਿਹ ਹੋ ਗਿਆ ਜੀ। ਇਹੀ ਕਹਿੰਦੇ ਬਸ ਰਸਤੇ ਦੇ ਵਿੱਚ ਬੜੇ ਬਜ਼ੁਰਗ ਸਰੀਰ ਵੀ ਮਿਲੇ ਆ ਤੇ ਇਸ ਤਰ੍ਹਾਂ ਦੇ ਸਰੀਰ ਵੀ ਮਿਲੇ ਆਪਾਂ ਨੂੰ, ਜਿਹੜੇ ਆਪਾਂ ਕਹਿ ਦਿੰਦੇ ਆ ਸੁਚਾਲੇ ਸੰਸਾਰੀ, ਆਪਾਂ ਕਹਿੰਦੇ ਆ ਅਪਾਹਜ ਸਰੀਰ ਵੀ ਸੀਗੇ। ਉਹਨਾਂ ਨੂੰ ਵੇਖ ਕੇ ਬੜੀ ਹਿੰਮਤ ਮਿਲੀ ਕਿ ਜੇ ਗੁਰੂ ਸਾਹਿਬ ਇਹਨਾਂ ਤੇ ਤਰਸ ਕਰ ਰਹੇ ਆ ਤੇ ਆਪਾਂ ਵੀ ਹੌਲੀ ਹੌਲੀ ਚੱਲਦੇ ਜਾਈਏ। ਬਾਣੀ ਪੜ੍ਹਦੇ ਆਓ, ਗੱਲਾਂ ਘੱਟ ਕਰੋ, ਕੋਸ਼ਿਸ਼ ਕਰੋ ਵਾਹਿਗੁਰੂ ਵਾਹਿਗੁਰੂ ਜਪੋ, ਬਾਣੀ ਪੜ੍ਹੋ, ਨਹੀਂ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਦੇ ਆਓ, ਮਹਾਰਾਜ ਆਪੇ ਅੱਗੋਂ ਹੋ ਕੇ ਲੈ ਜਾਣਗੇ। ਇਹ ਨਦੀ ਆ ਗਈ ਜੀ, ਬਹੁਤ ਸੋਹਣਾ ਹੈ, ਸਾਦਾ ਜਿਹਾ ਪੁਲ ਆ ਤੇ ਬਰਸਾਤਾਂ ਦੇ ਵਿੱਚ ਪਤਾ ਨਹੀਂ ਇਹ ਕਿਵੇਂ ਰਹਿੰਦਾ ਹੋਏਗਾ ਜਾਂ ਬਚਦਾ ਹੋਏਗਾ, ਇਹ ਗੁਰੂ ਸਾਹਿਬ ਜਾਣਨ। ਪਹਿਲਾਂ ਪਹਿਲਾਂ ਜਿਹੜੇ ਪੁਰਾਣੇ ਸਰੀਰ ਆਉਂਦੇ ਉਹਨਾਂ ਨੂੰ ਪਤਾ ਹੋਏਗਾ, ਅਸੀਂ ਤਾਂ ਚਲੋ ਪਹਿਲੀ ਵਾਰ ਆਏ, ਪਰ ਕਈ ਸਾਨੂੰ ਵੀ ਦੱਸਦੇ ਸੀ ਮਿਲਦਾ ਕੁਛ ਨਹੀਂ ਹੈ ਜੀ। ਪਰ ਇੱਥੇ ਹਰ ਅੱਧਾ ਕਿਲੋਮੀਟਰ ਤੇ ਦੁਕਾਨਾਂ ਮਿਲ ਜਾਂਦੀਆਂ ਜੀ, ਸਭ ਕੁਛ ਮਿਲਦਾ, ਪਾਣੀ, ਮੈਗੀ, ਪਰੌਂਠੇ, ਰੋਟੀ ਪਾਣੀ ਜੋ ਵੀ ਖਾਣਾ ਕਿਸੇ ਨੇ। ਪਰ ਥੋੜ੍ਹਾ ਜਿਹਾ ਇਹ ਹੁੰਦਾ ਵੀ ਇਹ ਵੀ ਆਪਦੀ ਮਿਹਨਤ ਲੈਂਦੇ ਆ। ਤੇ ਜਿਵੇਂ ਹੁਣ ਕੋਈ ਛੋਟੀ ਬੋਤਲ ਆ, ਆਪਾਂ 20 ਰੁਪਏ ਦੀ ਲੈਂਦੇ, ਇੱਥੇ ਆ ਕੇ ਉਹ 40 50 ਦੀ ਹੋ ਜਾਂਦੀ ਆ, ਉੱਪਰ ਜਾ ਕੇ ਹੋਰ ਮਹਿੰਗੀ ਹੋ ਜਾਂਦੀ। ਪਰ ਕਈ ਵਾਰ ਇਹ ਵੀ ਸੋਚਦੇ ਆ ਆਪਾਂ ਵੀ ਨਹੀਂ ਜੀ ਮਹਿੰਗਾਈ ਬਹੁਤ ਆ, ਬਹੁਤ ਮਹਿੰਗਾ ਲਾ ਰਿਹਾ। ਪਰ ਅਸੀਂ ਇਹ ਸੋਚਦੇ ਆ ਜੋ ਵਿਚਾਰ ਆ ਵੀ ਇਹਨਾਂ ਦੀ ਰੋਜੀ ਰੋਟੀ ਚਲੋ ਦੇਣ ਵਾਲਾ ਤਾਂ ਗੁਰੂ ਕਲਗੀਧਰ ਪਾਤਸ਼ਾਹ, ਪਰ ਚੱਲਦੀ ਇਹਨਾਂ ਦੀ ਸੰਗਤ ਦੇ ਨਾਲ ਹੀ ਆ ਜੀ। ਸੰਗਤ ਜਿਹੜੇ 5-6 ਮਹੀਨੇ ਆਉਂਦੀ ਆ, ਇਹ ਕਮਾਉਂਦੇ ਨੇ, ਖਾ ਲੈਂਦੇ ਨੇ। ਤੇ ਚਲੋ ਜੇ ਥੱਲਿਓਂ ਐਡੇ ਜ਼ਮੀਨੀ ਤਲ ਤੋਂ ਲੈ ਕੇ ਆਉਂਦੇ ਨੇ ਇੰਨਾ ਮਹਿੰਗਾ ਘੋੜਿਆਂ ਤੇ ਇੰਨੀ ਮਿਹਨਤ ਕਰਕੇ, ਤੇ ਜੇ ਕੋਈ 10-20 ਰੁਪਏ ਆਪਾਂ ਨੂੰ ਵੱਧ ਲਾਉਂਦੇ ਵੀ ਆ ਤੇ ਮੈਨੂੰ ਲੱਗਦਾ ਵੀ ਕੋਈ ਹਰਜ ਨਹੀਂ, ਆਪਣੀ ਮਿਹਨਤ ਲੈਂਦੇ ਆ। ਹੁਣ ਆਪਾਂ ਜਹਾਜ਼ਾਂ 'ਚ ਵੀ ਵੇਹਣੇ, ਜਿਹੜੀ ਚੀਜ਼ ਆਪਾਂ ਨੂੰ ਥੱਲੇ 50 ਦੀ ਹੁੰਦੀ ਉੱਥੇ 500 ਦੀ ਮਿਲ ਰਹੀ ਹੁੰਦੀ ਉੱਪਰ, ਤੇ ਉਹ ਵੀ ਕਹਿੰਦੇ ਵੀ ਅਸੀਂ ਜਹਾਜ਼ 'ਚ ਚੁੱਕ ਕੇ ਲੈ ਕੇ ਆਏ ਆ ਤਾਂ ਮਹਿੰਗੀ ਆ। ਤੇ ਇਧਰ ਆਪਾਂ ਦੇਖਦੇ ਹਾਂ ਇੰਨੀ ਮਿਹਨਤ ਨਾਲ ਥੱਲਿਓਂ ਘੋੜਿਆਂ ਤੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ, ਉਹਦਾ ਖਰਚਾ ਪੈਂਦਾ, ਕੋਈ ਸਾਧਨ ਨਹੀਂ ਇੱਥੇ। ਤੇ ਜੇ ਲੋਕ ਆਪਣੇ ਤੋਂ ਕੋਈ 10 20 50 ਵੱਧ ਲੈਂਦੇ ਵੀ ਆ ਤੇ ਚਲੋ ਕੋਈ ਨਹੀਂ, ਪਰ ਇਹ ਆ ਵੀ ਰਸਤੇ 'ਚ ਸੰਗਤ ਨੂੰ ਬਹੁਤ ਸਹੂਲਤ ਆ ਇਸ ਗੱਲ ਦੀ, ਰਸਤੇ 'ਚ ਹਰ ਇੱਕ ਚੀਜ਼ ਜਿਹੜੀ ਉਹ ਆਪਾਂ ਨੂੰ ਮਿਲ ਜਾਂਦੀ ਹੈ ਜੀ। ਇਹ ਜਿਹੜੇ ਘੋੜੇ ਆ ਜੀ, ਇਹਨਾਂ ਦਾ ਖਰਚਾ ਤਕਰੀਬਨ ਆਪਾਂ ਜਦੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵਾਸਤੇ ਚੱਲਦੇ ਆ, ਇਹ 2000 ਰੁਪਈਏ ਦੇ ਅੰਦਰ ਅੰਦਰ ਲੈਂਦੇ ਆ ਜੀ। 1900, 1800, ਕਿਤੇ 1500 'ਚ ਵੀ ਮੰਨ ਜਾਂਦੇ ਆ ਇਹ। ਤੇ ਬਾਕੀ ਆਪਣੇ ਕੋਲ ਜੇ ਸਮਾਨ ਜ਼ਿਆਦਾ ਹੋਵੇ ਤੇ ਆਪਾਂ ਸਮਾਨ ਵੀ ਚੁਕਾ ਸਕਦੇ ਹੁੰਦੇ, ਸਮਾਨ ਚੱਕਣ ਵਾਲੇ ਵੀ ਹੁੰਦੇ ਆ, ਉਹ ਫਿਰ ਆਪਣਾ ਸਾਰਾ ਸਮਾਨ ਛੋਟਾ ਛੋਟਾ ਜਿਹੜੇ ਆਪਾਂ ਸ਼ੋਲਡਰ ਬੈਗ ਲੈਂਦੇ ਆ, ਉਹ ਆਪਣੇ ਸ਼ੋਲਡਰ ਬੈਗ ਉੱਤੇ ਪਹੁੰਚਾ ਦਿੰਦੇ ਆ। ਫਿਰ ਆਪਾਂ ਨੂੰ ਥੋੜ੍ਹਾ ਜਿਹਾ ਸਫ਼ਰ ਸੁਖਾਲਾ ਹੋ ਜਾਂਦਾ ਜੀ। ਬਾਕੀ ਚਲੋ ਮਹਾਰਾਜ ਕਿਰਪਾ ਕਰਨ, ਬਹੁਤ ਨੇੜੇ ਪਹੁੰਚ ਗਏ ਆ ਜੀ। ਗੁਰੂ ਸਾਹਿਬ ਕਿਰਪਾ ਕਰਨ, ਜਿਨ੍ਹਾਂ ਨੇ ਵੀ ਆਉਣਾ ਵਾ ਆਓ, ਮਹਾਰਾਜ ਦੇ ਆਸਰਾ ਲੈ ਕਰਕੇ, ਡਰਨ ਦੀ ਲੋੜ ਨਹੀਂ ਤੇ ਅੱਗੇ ਗੁਰੂ ਸਾਹਿਬ ਜਾਣਨ। ਪਰ ਮਹਾਰਾਜ ਲੈ ਜਾਂਦੇ ਆ ਜੀ, ਭਰੋਸਾ ਹੋਵੇ। ਜੇ ਡੋਲ ਗਏ, ਅਸੀਂ ਵੀ ਥੋੜ੍ਹਾ ਜਿਹਾ ਡੋਲੇ ਸੀ ਵੀ ਨਹੀਂ ਚੜ੍ਹਿਆ ਜਾਣਾ, ਪਰ ਫਿਰ ਮਹਾਰਾਜ ਦੀ ਕਿਰਪਾ ਨਾਲ ਸਾਰੇ ਵੀਰ ਸਹਿਜੇ ਸਹਿਜੇ, ਸਾਡੇ ਦੋ ਸਿੰਘ ਤੇ ਚਲੋ ਅੱਗੇ ਚਲੇ ਗਏ ਆ ਤੇ ਅਸੀਂ ਚਾਰੇ ਵੀਰ ਚੱਲ ਰਹੇ ਆ ਸਹਿਜੇ ਸਹਿਜੇ ਜੀ। ਸਾਧ ਸੰਗਤ ਜੀ, ਆਪਾਂ ਹੁਣ ਚੱਲਦੇ ਚੱਲਦੇ ਸਾਹ ਲੈਂਦੇ ਲੈਂਦੇ ਤੇ ਆਪਾਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਜੀ। ਤੇ 3 ਵੱਜ ਗਏ ਜੀ, 3 ਵਜੇ ਆਪਾਂ ਪਹੁੰਚੇ ਆ। ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਆਪਾਂ ਅੱਗੇ ਦੇਖਦੇ ਆ ਸੋਹਣਾ ਬਾਜ਼ਾਰ ਮਾਰਕੀਟ। ਚੱਲ ਆ ਜਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ ਹਾਂਜੀ, ਇੱਥੇ ਆ ਜੀ। ਇਹ ਆਪਾਂ ਜਦੋਂ ਐਂਟਰ ਕਰਦੇ ਆ, ਖੱਬੇ ਹੱਥ ਇੱਥੇ ਦਰਬਾਰ ਸਾਹਿਬ ਆ ਜਾਂਦਾ ਜੀ। ਇਹ ਮਹਾਰਾਜ ਦਾ ਦਰਬਾਰ ਹੈ ਜੀ। ਉਧਰ ਸਾਹਮਣੇ ਕਮਰੇ ਮਿਲਦੇ ਆ ਜੀ, ਉਹ ਸਾਹਮਣੇ ਪਾਸੇ। ਤੇ ਸਾਡੇ ਸਿੰਘ ਕੁਝ ਪਹਿਲਾਂ ਪਹੁੰਚ ਗਏ ਨੇ, ਗਿਆਨੀ ਗੁਰਦਿਆਲ ਸਿੰਘ ਜੀ, ਤੇ ਉਹਨਾਂ ਨੇ ਕਮਰੇ ਜਿਹੜੇ ਪਹਿਲਾਂ ਲੈ ਲਏ ਨੇ ਆ ਕੇ। ਇਸ ਕਰਕੇ ਹੁਣ ਸਾਨੂੰ ਰਿਸੈਪਸ਼ਨ 'ਚ ਜਾਣ ਦੀ ਲੋੜ ਨਹੀਂ ਪਈਗੀ ਤੇ ਅਸੀਂ ਸਿੱਧੇ ਕਮਰੇ ਵੱਲ ਨੂੰ ਹੀ ਜਾ ਰਹੇ ਹਾਂ ਜੀ। ਸੰਗਤ ਬਹੁਤ ਹੈ ਹਾਲੇ ਵੀ, ਤੇ ਸੰਗਤ ਕੁਛ ਬਾਹਰ ਵੀ ਰੁਕੀ ਹੋਈ ਆ। ਇਹ ਵੀ ਸਾਰੇ ਵੀਰ ਸਾਡੇ ਨਾਲ ਸਹਿਜ ਸਹਿਜ ਖਾਲਸਾ ਆ ਗਏ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਬਾਬਾ ਜੀ ਆ ਗਏ। ਹਾਂ, और
ਠੀਕ ਆ, ਬਹੁਤ ਵਧੀਆ। ਹੁਣ ਹੀ ਆਏ?
ਉਹ ਆ ਗਏ, ਉਹ ਵੀ ਪਿੱਛੇ ਪਿੱਛੇ ਆ ਗਏ।
ਅੱਛਾ,
ਬਹੁਤ ਥੱਕ ਗਏ ਸੀ ਤੇ ਉਹ ਮੈਨੂੰ ਬੋਲੇ ਬਾਬਾ ਜੀ ਸਾਡੇ ਪਟਨਾ ਸਾਹਿਬ ਦੇ ਆਏ ਸੀ ਸਾਡੇ ਕੋਲ।
ਠੀਕ ਹੈ, ਠੀਕ ਹੈ। ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ।
ਮੰਮੀ ਬੋਲ ਰਹੀ ਸੀ ਤੇ ਮੰਮੀ ਮੇਰੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਹੋ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਹੋ? ਚੜ੍ਹਦੀ ਕਲਾ?
ਹਾਂਜੀ, ਅਸੀਂ ਤਾਂ ਵੇਖਦੇ ਆ ਬਾਬਾ ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਚਲੋ ਮਹਾਰਾਜ ਕਿਰਪਾ ਕਰਨ। ਗੋਆ ਤੋਂ?
ਹਾਂਜੀ।
ਰੋਜ਼ ਡੇਲੀ ਤਰ੍ਹਾਂ।
ਅੱਛਾ, ਵਾਹ ਜੀ ਵਾਹ। ਤੇ ਆਪਾਂ ਇਧਰ ਸੰਗਤ ਜੀ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਗਏ, ਪਹੁੰਚ ਗਏ? ਹੁਣ ਹੀ ਪਹੁੰਚੇ?
ਹਾਂਜੀ, ਹੁਣੀ ਪਹੁੰਚੇ ਹਾਂ। ਅੱਛਾ ਜੀ, ਠੀਕ ਰਿਹਾ ਸਫ਼ਰ ਜੀ?
ਤੇ ਚਲੋ ਵਧੀਆ ਦਰਸ਼ਨ ਹੋ ਰਹੇ ਆ। ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਰਹੀ ਗੁਰੂ ਸਾਹਿਬ ਜੀ ਦੀ, ਬੜੇ ਵਧੀਆ ਆ ਗਏ ਆ। ਚਲੋ ਸਵੇਰੇ ਕਰਦੇ ਹਾਂ ਦਰਸ਼ਨ ਜੀ। ਇੱਧਰ ਲੰਗਰ ਹਾਲ ਆ ਜੀ, ਬਾਬਾ ਮੋਦਨ ਸਿੰਘ ਲੰਗਰ ਹਾਲ। ਬਾਬਾ ਮੋਦਨ ਸਿੰਘ ਜੀ ਦੀ ਹਿਸਟਰੀ ਆਪਾਂ ਕੱਲ੍ਹ ਨੂੰ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਦੋ ਸਰੀਰ ਸਨ ਕਮਾਈ ਵਾਲੇ ਮਹਾਰਾਜ ਦੇ ਘਰੋਂ ਨਵਾਜੇ ਹੋਏ, ਜਿਨ੍ਹਾਂ ਨੇ ਫਿਰ ਮਹਾਰਾਜ ਦਾ ਪਾਵਨ ਸਥਾਨ ਪ੍ਰਗਟ ਕੀਤਾ, ਫਿਰ ਸੇਵਾ ਕੀਤੀ। ਫਿਰ ਇੱਥੇ ਆ ਕੇ ਉਹਨਾਂ ਨੇ ਪਹਿਲਾਂ ਬਹੁਤ ਛੋਟੀ ਜਿਹੀ ਜਗ੍ਹਾ ਤੋਂ ਦੋ ਕਮਰੇ ਬਣਾ ਕੇ ਇੱਕ ਲੰਗਰ ਸੰਗਤ ਵਾਸਤੇ ਅਤੇ ਇੱਕ ਕਮਰਾ ਆਪਣੀ ਰਿਹਾਇਸ਼ ਵਾਸਤੇ ਆਰੰਭ ਕੀਤਾ ਸੀਗਾ। ਤੇ ਫਿਰ ਇੱਦਾਂ ਸਹਿਜੇ ਸਹਿਜੇ ਉਹਨਾਂ ਨੇ ਅੱਗੇ ਚੱਲ ਕੇ ਜਿਵੇਂ ਸੰਗਤ ਦਾ ਸਹਿਯੋਗ ਮਿਲਦਾ ਗਿਆ, ਫਿਰ ਸੋਹਣਾ ਲੰਗਰ ਹਾਲ ਬਣਾਇਆ ਸੰਗਤ ਦੇ ਇੱਥੇ ਠਹਿਰਨ ਵਾਸਤੇ। ਫਿਰ ਉਹਨਾਂ ਨੇ ਸਰੀਰ ਛੱਡਤਾ ਤੇ ਇਹ ਉਹ ਬਾਬਾ ਮੋਦਨ ਸਿੰਘ ਦੀ ਯਾਦ ਵਿੱਚ ਆ ਲੰਗਰ ਹਾਲ, ਤੇ ਉਹਨਾਂ ਦੀ ਹਿਸਟਰੀ ਆਪਾਂ ਕੱਲ੍ਹ ਦੱਸਾਂਗੇ। ਹਾਂਜੀ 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 ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਗਗਨਦੀਪ ਜੀ ਆ ਬਾਬਾ ਜੀ। ਹਾਂ ਬਾਬਾ ਜੀ, ਅਸੀਂ ਕਥਾ ਸੁਣਦੇ ਆ ਨਾ ਰੋਜ਼, ਬਹੁਤ ਧੰਨਵਾਦ ਸਾਡੇ ਹੈ, ਤੁਹਾਨੂੰ ਦਰਸ਼ਨ ਹੋ ਗਏ।
ਠੀਕ ਹੋ ਜੀ? ਅੱਛਾ, ਚਲੋ ਮਹਾਰਾਜ ਕਿਰਪਾ ਕਰਨ ਜੀ। ਹੋਰ ਵਧੀਆ, ਹੁਣ ਹੀ ਪਹੁੰਚੇ?
ਹਾਂਜੀ, ਅਸੀਂ ਰਾਤ ਆ ਗਏ ਤੇ ਹਾਂ ਗੋਬਿੰਦ ਘਾਟ ਤੇ।
ਅੱਛਾ ਅੱਛਾ ਅੱਛਾ, ਹਾਂ, ਅੱਜ ਅਸੀਂ ਵੀ ਉੱਥੋਂ ਹੀ ਆ ਰਹੇ ਹਾਂ।
ਅੱਛਾ ਜੀ, ਆਪ ਬਾਬਾ ਜੀ ਇਕੱਲੇ ਆਏ?
ਹਾਂਜੀ, ਤੇ ਨਹੀਂ, ਭਾਈ ਗੁਰਦਿਆਲ ਸਿੰਘ ਆਏ ਨੇ ਨਾਲ ਜੀ, ਜਿਹੜੇ ਕਥਾ ਕਰਾਉਂਦੇ ਹੁੰਦੇ ਆ, ਉਹ ਵੀ ਆਏ ਨੇ।
ਅੱਛਾ ਜੀ, ਅੱਛਾ ਜੀ, ਕਥਾ ਕਰਾਉਣ। ਅੱਛਾ ਜੀ,
ਤੇ ਹੁਣ ਸ਼ਾਮ ਨੂੰ ਕਥਾ ਵਾ, ਉਹ ਕਰਕੇ ਤੇ ਫਿਰ ਕੱਲ੍ਹ ਸਵੇਰੇ ਨਿਕਲਾਂਗੇ, ਹਨਾ।
ਬਹੁਤ ਧੰਨਵਾਦ ਹੋਈ ਜੀ ਬਾਬਾ ਜੀ।
ਹਾਂ, ਮਹਾਰਾਜ ਕਿਰਪਾ ਕਰਨ,
ਹੈ ਅਸੀਂ ਕਥਾ ਤੇ ਟੀਵੀ ਤੇ ਦੇਖਦੇ ਆ ਤੁਹਾਨੂੰ।
ਮਹਾਰਾਜ ਕਿਰਪਾ ਕਰਨ। ਕੋਈ ਨਹੀਂ, ਹੁਣ ਸ਼ਾਮ ਨੂੰ 6:45 ਕਥਾ ਵਾ ਤੇ ਉਦੋਂ ਵੀ ਆਇਓ।
ਅੱਛਾ ਜੀ, ਅੱਛਾ ਜੀ,
ਬਾਕੀ ਦੇਖਦੇ ਆ। ਅਸੀਂ ਆਏ ਤੇ ਇਹਨਾਂ ਨੇ ਹੁਕਮ ਲਾਇਆ ਵੀ ਤੁਸੀਂ ਹਾਜ਼ਰੀ ਭਰੋ।
ਅੱਛਾ ਜੀ।
ਅਸੀਂ ਕਿਹਾ ਚਲੋ ਜ਼ਰੂਰ ਭਰਦੇ ਆ, ਹਨਾ।
ਬਾਬਾ ਆਏ ਸੀ 13 ਗੱਡੀਆਂ ਲੈ ਕੇ।
ਕੋਈ ਨਹੀਂ, ਪਹਿਲੀ ਵਾਰੀ ਦਰਸ਼ਨ ਕਰ ਰਹੇ ਕਿ ਆਉਂਦੇ ਰਹੇ?
ਨਹੀਂ, ਚੌਥੀ ਵਾਰ ਆਈ ਸਾਡੇ।
ਅਸੀਂ ਪਹਿਲੀ ਵਾਰੀ ਕਰ ਰਹੇ ਹਾਂ।
ਮੈਂ 30 ਵਾਰ ਆਈ ਜੀ।
ਅੱਛਾ, ਵਾਹ ਜੀ, ਬੜੀ ਹਿੰਮਤ। ਅਸੀਂ ਪਹਿਲੀ ਵਾਰ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਪਹਿਲੀ ਵਾਰ।
ਜੀ ਗੁਰੂ ਕੇ ਚਰਨ ਕੇ ਵਿੱਚ ਆ।
ਚਲੋ, ਬੜੀ ਇੱਛਾ ਸੀਗੀ ਤੇ ਮਹਾਰਾਜ ਨੇ ਪੂਰੀ ਕੀਤੀ ਆ।
ਹੈਂ।
ਬਾਕੀ ਚਲੋ ਕੱਲ ਉੱਥੇ ਦਰਸ਼ਨ ਕਰਦੇ ਹਾਂ ਮਹਾਰਾਜ।
ਕਾਹਦੇ ਚ ਆਏ ਬਾਬੂ ਜੀ ਫਿਰ?
ਅਸੀਂ ਪੈਦਲ ਹੀ ਆਏ ਜੀ।
ਅੱਛਾ ਜੀ।
ਹਾਂਜੀ, ਹੌਲੀ ਹੌਲੀ ਬਸ ਗੁਰੂ ਗੁਰੂ ਜਪਦੇ ਤੁਰੇ ਆਓ, ਆਪੇ ਮਹਾਰਾਜ ਲਈ ਆਉਂਦੇ ਨੇ ਬਾਂਹ ਫੜ ਕੇ, ਹਨਾ।
ਠੀਕ ਹੈ ਜੀ।
ਕੋਈ ਨਹੀਂ, ਚਲੋ ਠੀਕ ਹੈ ਜੀ।
ਕਿਰਪਾ
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਬਾਬਾ ਮੋਦਨ ਸਿੰਘ ਜੀ ਦਾ ਆਪਾਂ ਸੰਗਤ ਮਿਲਦੀ ਆ ਜੀ ਵਿੱਚ, ਬਹੁਤ ਪਿਆਰ ਆਪ ਸੰਗਤਾਂ ਬਖਸ਼ਦੀਆਂ ਉਹ। ਜਿਵੇਂ ਹੀ ਇੱਥੇ ਆਏ ਆ, ਹਰ ਕੋਈ ਮਹਾਰਾਜ ਦੀ ਕਿਰਪਾ ਨਾਲ ਗੁਰੂ ਕਲਗੀਧਰ ਪਾਤਸ਼ਾਹ ਦੇ ਸੇਵਾਦਾਰ ਜਾਣ ਕੇ ਸਾਰੇ ਹੀ ਪਹਿਚਾਣਦੇ ਨੇ। ਸੋ ਸੰਗਤ ਮਿਲ ਲੈਂਦੀ, ਵਿੱਚੋਂ ਅਸੀਸਾਂ ਬਖਸ਼ਦੀ ਹੈ ਸੰਗਤ। ਤੇ ਇਹ ਰੁੱਖ ਦਾ ਵੀ ਕੁਝ ਹੈ ਇੱਥੇ, ਗੁਰਮੁਖ ਪਿਆਰੇ ਦੱਸ ਰਹੇ ਸੀ, ਉਹ ਆਪਾਂ ਚੰਗੀ ਤਰ੍ਹਾਂ ਪਤਾ ਕਰਕੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਹਾਂ ਅੱਗੇ। ਤੇ ਇੱਧਰ ਬਿਲਡਿੰਗਾਂ ਬਣੀਆਂ ਹੋਈਆਂ ਜੀ ਸਾਰੀਆਂ ਸੋਹਣੀਆਂ, ਰਿਹਾਇਸ਼ ਹੈ ਤੇ ਇੱਥੇ ਵੀ ਕਮਰੇ ਆਪਾਂ ਨੂੰ ਮਿਲ ਜਾਂਦੇ ਆ। ਪਰ ਜਿਵੇਂ ਪਿਛਲੇ ਦਿਨੀ ਗੁਰਮੁਖ ਪਿਆਰੇ ਦੱਸ ਰਹੇ ਸੀ, ਜੂਨ ਜੁਲਾਈ ਦੇ ਵਿੱਚ ਲਗਾਤਾਰ ਰੋਜ਼ਾਨਾ ਇੱਕ ਦਿਨ ਵਿੱਚ 2000 ਸੰਗਤ ਆਉਂਦੀ ਸੀ ਜੀ, ਤੇ ਉਸ ਹਿਸਾਬ ਨਾਲ ਕਮਰੇ ਥੋੜ੍ਹੇ ਘੱਟ ਪੈ ਜਾਂਦੇ ਆ। ਚਲੋ ਮਹਾਰਾਜ ਜਿੱਥੇ ਦੋ ਕਮਰਿਆਂ ਤੋਂ ਐਡਾ ਵਰਤਾਰਾ ਵਰਤਾਇਆ ਤੇ ਬਾਬਾ ਮੋਦਨ ਸਿੰਘ ਜੀ ਦੀ ਜਿਵੇਂ ਕਹਿ ਲਓ ਮਹਾਰਾਜ ਦਾ ਆਸਰਾ ਲੈ ਕੇ ਕੀਤੀ ਸ਼ੁਰੂਆਤ ਆ ਜੀ, ਐਡੀਆਂ ਐਡੀਆਂ ਸਰਾਵਾਂ ਬਣੀਆਂ ਜੀ। ਤੇ ਆਪਣਾ ਕਮਰਾ ਇੱਥੇ ਆ ਜੀ ਇਹ ਨਿਵਾਸ ਦੇ ਵਿੱਚ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਕਮਰਾ ਵੀ ਦਿਖਾਉਣੇ ਆ ਜੀ। ਫਿਰ ਆਪਾਂ ਸ਼ਾਮ ਦੀ ਅੱਜ ਕਥਾ ਦੇ ਵਿੱਚ ਮਹਾਰਾਜ ਜੋ ਕਿਰਪਾ ਕਰਨਗੇ ਫਿਰ ਆਪਾਂ ਸਤਿਗੁਰਾਂ ਦੀ ਅਸੀਸ ਲਵਾਂਗੇ। ਮੌਸਮ ਬਹੁਤ ਸੋਹਣਾ ਹੈ ਜੀ, ਬੜਾ ਠੰਡਾ ਮੌਸਮ ਹੈ। ਪਿੱਛੇ ਰਸਤੇ 'ਚ ਭਾਵੇਂ ਫੁੱਲ ਗਰਮੀ ਸੀਗੀ, ਪਰ ਇੱਥੇ ਬਹੁਤ ਸੋਹਣਾ। ਤੇ ਦੇਖੋ ਜੀ, ਬਹੁਤ ਸੋਹਣੇ ਕਮਰੇ ਬਣੇ ਹੋਏ ਆ ਜੀ। ਜੇ ਆਪਾਂ ਧਿਆਨ ਨਾਲ ਵੇਖੀਏ ਤੇ ਥੱਲਿਓਂ ਇੱਕ ਇੱਕ ਚੀਜ਼ ਲੈ ਕੇ ਆਉਣੀ ਘੋੜਿਆਂ ਦੇ ਉੱਤੇ ਬਹੁਤ ਔਖੀ ਹੈ ਜੀ, ਸਬਜ਼ੀ, ਅਨਾਜ। ਪਰ ਦੇਖੋ ਮਹਾਰਾਜ ਦੀ ਖੇਡ ਕਿ ਗੁਰਸਿੱਖਾਂ ਨੇ ਮਹਾਰਾਜ ਦਾ ਆਸਰਾ ਲੈ ਕੇ ਏਡੀਆਂ ਏਡੀਆਂ ਵੱਡੀਆਂ ਬਿਲਡਿੰਗਾਂ ਇੱਥੇ ਬਣਾ ਦਿੱਤੀਆਂ। ਤੇ ਥੱਲਿਓਂ ਇੱਕ ਇੱਕ ਚੀਜ਼ ਇਹਨਾਂ ਬਿਲਡਿੰਗਾਂ 'ਚ ਭਾਵੇਂ ਸਰੀਆ ਹੈ, ਬਜਰੀ, ਸੀਮਿੰਟ ਹੈ, ਇੱਕ ਅੰਦਾਜ਼ਾ ਲਾਇਆ ਜਾਵੇ ਤੇ ਜਿਵੇਂ ਥੱਲੇ ਸੀਮਿੰਟ ਦੀ ਬੋਰੀ 400-450 ਦੀ ਆਉਂਦੀ ਤੇ ਘੋੜਿਆਂ 'ਤੇ ਉੱਤੇ ਪਹੁੰਚਦਿਆਂ ਪਹੁੰਚਦਿਆਂ ਉਹ 1500 2000 ਦੀ ਹੋ ਜਾਂਦੀ ਆ। ਤੇ ਫਿਰ ਏਡੀਆਂ ਏਡੀਆਂ ਵੱਡੀਆਂ ਬਿਲਡਿੰਗਾਂ ਬਣੀਆਂ ਨੇ। ਤੇ ਇਹ ਤਾਂ ਮਹਾਰਾਜ ਦਾ ਵਰਤਾਰਾ ਹੀ ਆ ਜੀ, ਆਪਣੇ ਹੱਥਾਂ 'ਚ ਨਹੀਂ ਜੇ ਆਪਾਂ ਕਹੀਏ ਵੀ ਆਪਾਂ ਇਹ ਬਿਲਡਿੰਗਾਂ ਉਸਾਰ ਲਈਆਂ ਨੇ। ਤੇ ਇਹ ਆ ਜੀ ਸਾਡਾ ਕਮਰਾ, ਤੁਹਾਨੂੰ ਥੋੜ੍ਹਾ ਜਿਹਾ ਅੰਦਰ ਦਾ ਦ੍ਰਿਸ਼ ਦਿਖਾਉਣੇ ਆ ਜੀ।
ਇਹ ਸਾਡੇ ਗੁਰਮੁਖ ਪਿਆਰੇ ਭਾਈ ਸਾਹਿਬ ਜੀ ਪਹਿਲਾਂ ਪਹੁੰਚ ਗਏ ਨੇ, ਭਾਈ ਗੁਰਦਿਆਲ ਸਿੰਘ ਜੀ, ਇਹ ਆਰਾਮ ਕਰਦੇ ਪਏ ਨੇ, ਅਸੀਂ ਹੁਣੇ ਪਹੁੰਚੇ ਹਾਂ। ਸੋ ਕਮਰਾ ਸੋਹਣਾ ਹੈ ਜੀ, ਮਹਾਰਾਜ ਦੀ ਕਿਰਪਾ। ਇਹ ਤਿੰਨ ਚਾਰ ਸਿੰਘ ਪਹਿਲਾਂ ਆ ਗਏ, ਇਹ ਆਰਾਮ ਕਰਦੇ ਪਏ। ਮੈਂ ਤੇ ਨਿੰਮਾ ਵੀਰ ਤੇ SKTV ਅਸੀਂ ਹੁਣ ਪਹੁੰਚੇ ਹਾਂ ਜੀ। ਨਾਲ ਸਾਡੇ ਇੱਕ ਹੋਰ ਵੀਰ ਰਤਨਜੀਤ ਸਿੰਘ ਤੇ ਉਹ ਬਾਅਦ 'ਚ ਪਹੁੰਚ ਗਿਆ ਜੀ। ਸੋ ਅੱਗੇ ਤੁਹਾਨੂੰ ਸ਼ਾਮ ਦੇ ਦੀਵਾਨ ਦੇ ਦਰਸ਼ਨ ਕਰਾਉਣੇ ਆ ਜੀ।
ਤੋਤੇ ਪਰ ਇੰਨਾ ਕੁ ਪਤਾ ਹੈ ਕਿ ਅਸੀਂ ਸੱਜਣ ਵਰਗੇ ਠੱਗ ਨਹੀਂ ਜੇ ਹੈਗੇ, ਅਸੀਂ ਕੌਡੇ ਰਾਖਸ਼ ਵਰਗੇ ਨਹੀਂ ਆ, ਅਸੀਂ ਭੂਮੀਏ ਚੋਰ ਵਰਗੇ ਨਹੀਂ। ਜੇ ਇੰਨੇ ਵੱਡੇ ਅਪਰਾਧੀ ਬਖਸ਼ੇ ਜਾ ਸਕਦੇ ਨੇ, ਫਿਰ ਆਪਾਂ ਕਿਉਂ ਨਹੀਂ ਬਖਸ਼ੇ ਜਾਵਾਂਗੇ? ਪਰ ਗੱਲ ਇਹ ਆ, ਆਪਾਂ ਨੂੰ ਅਪਰਾਧਾਂ ਵਿੱਚ ਵੀ ਸਵਾਦ ਆਉਂਦਾ ਪਿਆ, ਇਸ ਕਰਕੇ ਆਪਾਂ ਅਪਰਾਧ ਛੱਡਣੇ ਨਹੀਂ ਚਾਹੁੰਦੇ ਤੇ ਅਸੀਂ ਕਹਿੰਦੇ ਵੀ ਨਹੀਂ ਨਹੀਂ, ਅੱਗੇ ਜੋ ਹੋਏਗੀ ਵੇਖੀ ਜਾਏਗੀ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹ ਅਸੀਸ ਬਖਸ਼ਿਸ਼ ਕੀਤੀ ਹੈ ਕਿ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਸਾਨੂੰ ਬਖਸ਼ ਲਾ, ਸਾਨੂੰ।